ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਤੀਜਾ ਸਦਾ ਧਨ ਅੰਤਰ ਨਾਮ ਸੰਭਾਲੇ ਜੀ ਜੰਤ ਜਿਨਹੇ ਪ੍ਰਤ ਪਾਲੇ ਮੋਕਤ ਪਦਾਰਥ ਤੈਨ ਕਉ ਪਾਏ ਹਰ ਕੈ ਨਾਮ ਰੱਤੇ ਲੇਵ ਲਾਏ ਸਦਾ ਧਨ ਅੰਤਰ ਨਾਮ ਸੰਭਾਲੇ ਜੀਏ ਜੰਤ ਜਿਨਹੇ ਪ੍ਰਤਿ ਪਾਲੇ ਮੁਕਤ ਪਦਾਰਥ ਤੈਨ ਕਉ ਪਾਏ ਹਰ ਕਾ ਨਾਮ ਰੱਤੇ ਲੇਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੇ ਅੰਦਰ ਪਰਗਾਸ ਹਰ ਨਾਮ ਧਿਆਵ ਰਹਾਓ ਇਹੋ ਹਰ ਰੰਗ ਘੂੜਾ ਤਨ ਪਿਰ ਹੋਏ ਸਾਤ ਸੀਗਾਰ ਆਵੈ ਪ੍ਰਭ ਸੋ ਆਉ ਮੈਂ ਵਿੱਚ ਪ੍ਰਭ ਕੋਏ ਨਾ ਪਾਏ ਮੂਲੋਂ ਭੁੱਲਾ ਜਨਮ ਗਵਾਏ ਘੋਰ ਤੇ ਸਾਤ ਸਹਜ ਸੁਖ ਬਾਣੀ ਸੇਵਾ ਸਾਚੀ ਨਾਮ ਸਮਾਣੀ ਸ਼ਬਦ ਮੇਲਾ ਪ੍ਰੀਤਮ ਸਦਾ ਧਿਆਏ ਸਾਚਨਾਮ ਵੜਿਆਈ ਪਾਏ ਆਪੇ ਕਰਤਾ ਜੋਗ ਜੋਗ ਸੋ ਨਾਦਰ ਕਰੇ ਮੇਲਾਵਾ ਹੋਏ ਗੁਰ ਬਾਣੀ ਤੇ ਹਰ ਮਨ ਵਸਾਏ ਨਾਮਕ ਸਾਚ ਰਤੇ ਪ੍ਰਭ ਆਪ ਮਿਲਾਏ ਆਪੇ ਕਰਤਾ ਜੁਗ ਜੁਗ ਸੋਏ ਨਦਰ ਕਰ ਮੇਲਾਵਾ ਹੋਏ ਗੁਰ ਬਾਣੀ ਤੇ ਹਰ ਮਨ ਵਸਾਏ ਨਾਨਕ ਸਾਚ ਰਤੇ आप मेला वाहे गुरु जी का खालसा वाहे गुरु जी की फतेह